ਇਨਕਮ ਤਾਂ ਯਾਰ ਜੇ ਮੈਂ ਯਾਰ ਪੰਜਾਬੀ ਦੱਸਦਾ ਤੈਨੂੰ ਗੱਲ ਇੱਕ, ਜਿਵੇਂ ਇੱਕ ਮੱਝ ਥੱਲੇ ਬਾਰਾਂ ਲੀਟਰ ਦੁੱਧ ਆ, ਛੇ ਲੀਟਰ ਦੇ ਉਹਨੇ ਪੈਸੇ ਖਾਣੇ ਨੇ ਆਪਦੇ, ਛੇ ਲੀਟਰ ਤੈਨੂੰ ਬਚਦਾ, ਪੂਰੀ ਅੱਧੋ ਅੱਧ ਹੋ ਜਾਂਦਾ ਬਸ।
ਦੁੱਧ ਕਿੰਨੇ ਦਾ ਪਾ ਦਿੰਦੇ ਆ, ਸੇਵਿੰਗ ਕਿੰਨੀ ਕੁ ਹੋ ਜਾਂਦੀ ਆ? ਹੂੰ, ਠੀਕ ਹੈ। ਹੂੰ, ਠੀਕ ਹੈ, ਅੱਧੋ ਅੱਧੋ ਅੱਧ ਹੋ ਜਾਂਦਾ। ਠੀਕ ਹੈ,
ਚੱਲ ਲਾਲਾ ਅੱਧਾ ਨਹੀਂ ਲਾਲਾ ਵੀ ਸੌ ਚੋਂ ਚਾਲੀ ਪਰਸੈਂਟ ਲਾ ਲਾ ਵੀ ਸੱਠ ਪਰਸੈਂਟ ਪਸ਼ੂ ਖਾ।
ਖਾ ਜਾਂਦਾ।
ਹਾਂ ਹਾਂ ਹੂੰ
ਵੀ ਬਾਈ ਦੇ ਕਹਿਣ ਦਾ ਮਤਲਬ ਹੈ ਵੀ ਜੇ ਸੌ ਸੌ ਰੁਪਈਆ ਆਪਾਂ ਕਮਾਉਣੇ ਆ ਨਾ, ਵਿੱਚੋਂ ਵੀ ਸੱਠ ਰੁਪਈਏ ਸੱਠ ਰੁਪਈਏ ਖਰਚਾ ਆ ਜਾਂਦਾ, ਚਾਲੀ ਰੁਪਈਏ ਆਪਾਂ ਨੂੰ ਬਚ ਜਾਂਦੇ ਆ।
ਹਾਂ ਚਾਲੀ ਰੁਪਏ ਚਾਲੀ ਬਚਦੇ ਨੇ, ਚਾਲੀ ਪੈਸੇ ਚਾਲੀ ਰੁਪਏ ਬਸ ਬਸ। ਤਿੰਨ ਵਜੇ ਉੱਠਦੇ ਆ ਸਵੇਰੇ, ਤਿੰਨ ਵਜੇ ਉੱਠ ਕੇ ਤਿੰਨ ਤਿੰਨ ਘੰਟੇ ਸਵੇਰੇ ਲੱਗਦੇ ਨੇ, ਤਿੰਨ ਕੁ ਸ਼ਾਮ ਨੂੰ ਲੱਗਦੇ ਨੇ।
ਹੂੰ ਹੂੰ, ਠੀਕ ਹੈ, ਠੀਕ ਹੈ,
ਖੇਚਲਾ ਜ਼ਰੂਰ ਹੈਗੀ ਵੀ ਜੇ ਜੇ ਯਾਰ ਜਿੰਨੇ ਤੂੰ ਮੰਨ ਲੈ ਤਿੰਨ ਵਜੇ ਉੱਠਦਾ, ਤਿੰਨ ਤਿੰਨ ਵਜੇ ਉੱਠਦੇ ਨੇ, ਪੈਸੇ ਤੇਰੇ ਆਉਂਦੇ ਆ ਜੇ।
ਆਉਂਦੇ ਆ। ਠੀਕ ਹੈ।
ਹਾਂ
ਤੇ ਪੰਜ ਮੈਸਾਂ ਤੋਂ ਆਪਾਂ ਜਿਵੇਂ ਕੰਮ ਕਹਿੰਦੇ ਆ ਸ਼ੁਰੂ ਕਰ ਜੀ।
ਹੂੰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਸਾਰਿਆਂ ਦੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਤੁਹਾਨੂੰ ਪਤਾ ਆਪਾਂ ਤੁਹਾਨੂੰ ਨਵੇਂ-ਨਵੇਂ ਡੇਅਰੀ ਫਾਰਮਾਂ ਦੇ ਵਿੱਚ, ਬੱਕਰੀ ਫਾਰਮਾਂ ਦੇ ਵਿੱਚ ਜਾਂ ਖੇਤੀਬਾੜੀ ਦੇ ਰਿਲੇਟਡ ਕੋਈ ਵੀ ਚੀਜ਼ ਹੁੰਦੀ ਹੈ, ਉਹ ਆਪਾਂ ਤੁਹਾਨੂੰ ਆਪਣੇ ਚੈਨਲ ਤੇ ਦਿਖਾਉਣੇ ਹੁੰਦੇ ਆ। ਤੇ ਇਸ ਟਾਈਮ ਆਪਾਂ ਖੜੇ ਆਂ ਜੀ ਪਿੰਡ ਸ਼ੇਰੋਂ ਦੇ ਵਿੱਚ ਬਾਈ ਭੁੱਲਰ ਸਾਹਿਬ ਕੇ ਘਰੇ। ਤੇ ਸਭ ਤੋਂ ਪਹਿਲਾਂ ਬਾਈ ਜੀ ਸਤਿ ਸ੍ਰੀ ਅਕਾਲ, ਤੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਵੀ ਤੁਸੀਂ ਟਾਈਮ ਕੱਢਿਆ ਸਾਡੇ ਵਾਸਤੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਬਹੁਤ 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 thank you ਵੀਰੇ।
ਤੇ ਬਾਈ ਆਪਾਂ ਡੇਅਰੀ ਫਾਰਮ ਦੀ ਗੱਲ ਕਰਨੀ ਅੱਜ, ਹਨਾ, ਵੀ ਆਪਣਾ ਖੇਤੀਬਾੜੀ ਦੇ ਰਿਲੇਟਡ ਜਿੰਨੇ ਵੀ ਕੰਮ ਹੁੰਦੇ ਆ, ਸਭ ਤੋਂ ਪਹਿਲਾਂ ਆਪਣੇ ਕਿਸਾਨ ਬੰਦੇ ਦੇ ਦਿਮਾਗ 'ਚ ਆਉਂਦਾ ਵੀ ਮੈਂ ਡੇਅਰੀ ਫਾਰਮ ਹੀ ਕਰਾਂ ਨਾਲ।
ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ
ਤੇ ਆਪਾਂ ਇਸ ਕੰਮ ਬੰਨੀ ਕਿਵੇਂ ਆਏ ਸੀਗੇ?
ਇਹ ਅਸਲ ਵਿੱਚ ਪਤਾ ਕੀ ਹੈ ਕਿ ਇਹ ਖੇਤੀ ਨਾਲੋਂ ਜ਼ਿਮੀਂਦਾਰਾਂ ਦਾ, ਜੱਟ ਕਹਿ ਲਾ ਜ਼ਿਮੀਂਦਾਰ ਕਹਿ ਲਾ, ਇਹ ਸਭ ਤੋਂ ਵਧੀਆ ਧੰਦਾ ਗਾ।
ਹਾਂਜੀ ਹਾਂਜੀ, ਇਹ ਵਧੀਆ ਹੂੰ
ਠੀਕ ਹੈ, ਸਭ ਤੋਂ ਵਧੀਆ। ਦੇਖੋ ਆਪਦਾ ਘਰ ਦਾ ਦੁੱਧ, ਚੰਗਾ ਖਾਣਾ ਪੀਣਾ, ਸਭ ਤੋਂ ਵਧੀਆ ਸਾਫ ਖਾਣਾ ਪੀਣਾ ਜ਼ਿਮੀਂਦਾਰ ਖਾਂਦਾ।
ਹੂੰ ਜ਼ਿਮੀਂਦਾਰ ਖਾਂਦਾ।
ਕੋਈ ਵੀ ਕੋਈ ਵੀ ਖਾ ਸਕਦਾ, ਆਪਦੇ ਡੰਗਰ ਰੱਖ ਕੇ ਆਪਦਾ ਚੰਗਾ ਦਹੀਂ ਦੁੱਧ ਬਣਾਓ ਉਹਦਾ।
ਹੂੰ ਹੂੰ
ਗੱਲ ਮੁਕਾ ਨਾਲ ਦੀ ਕਬੀਲਦਾਰੀ ਵੀ ਤੁਰਦੀ ਆ ਯਾਰ,
ਵੀ ਕਹਿਣ ਦਾ ਮਤਲਬ ਇਹ ਚੀਜ਼ਾਂ ਆਪਣੇ ਘਰੇ ਹੀ ਹੁੰਦੀਆਂ, ਆਪਾਂ ਜਿਵੇਂ ਦੁੱਧ ਮੁੱਲ ਹੁਣ ਪੈਕਟਾਂ ਵਾਲਾ ਤਾਂ ਆਪਾਂ ਲਿਆ ਹੀ ਨਹੀਂ ਹੋਣਾ ਕਦੇ ਸੁੱਖ ਨਾਲ।
ਘਰੇ ਹੀ ਹੁੰਦੀ ਆ ਬਸ। ਹਾਂ ਨਹੀਂ ਨਹੀਂ ਨਹੀਂ
ਵੀ ਇਹ ਚੀਜ਼ਾਂ ਬਾਈ ਕਹਿੰਦਾ ਘਰੇ ਹੀ ਹੁੰਦੀਆਂ। ਇਹ ਫਿਰ ਪ੍ਰੋਫੈਸ਼ਨਲ ਤਰੀਕੇ ਨਾਲ ਆਪਾਂ ਕਿਵੇਂ ਆਏ ਸੀ, ਦਿਮਾਗ 'ਚ ਕਿਵੇਂ ਆਈਡੀਆ?
ਕਰੇ ਕਰੇ ਕਰੇ
ਕੰਮ ਤਾਂ ਹੋਰ ਵੀ ਬਹੁਤ ਹੁੰਦੇ ਆ।
ਦਿਮਾਗ ਦਿਮਾਗ ਤਾਂ ਬਾਈ ਫਿਰ ਐਂ ਆ, ਸ਼ੁਰੂ ਤੋਂ ਹੀ ਐ ਖੇਤੀ ਨਾਲ ਲੱਗੇ ਤੀਏ, ਖੇਤੀ ਤੋਂ ਡੰਗਰਾਂ ਦੇ ਹੈਗੇ।
ਹੂੰ ਹੂੰ ਹੂੰ
ਡੰਗਰਾਂ ਦਾ ਜਿਹੜਾ ਉਰੇ ਸਿਸਟਮ ਬਣਾਇਆ ਆਪਾਂ ਨੇ, ਇੱਕ ਤਾਂ ਇਹ ਵਧਾਉਣਾ ਸੀਗਾ ਡੰਗਰਾਂ ਦਾ, ਦੂਜਾ ਨੰਬਰ ਘਰੇ ਆਪਣੇ ਕੋਲੇ ਜਗ੍ਹਾ ਥੋੜੀ ਜੀ ਘੱਟ ਸੀਗੀ।
ਹੂੰ ਹੂੰ ਹਾਂਜੀ, ਇਹ ਫੇਰ ਆਪਾਂ ਸੋਚ ਲਿਆ ਵੀ ਖੇਤ ਕਰ ਲੈਂਦੇ ਆ, ਹਨਾ।
ਹਾਂ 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 ਜਿਹੜਾ ਡੰਗਰ ਆ ਇਹ ਜਿੰਨਾ ਚਿਰ ਖੁੱਲਾ ਫਿਰੇ ਨਾ, ਆਪਦੀ ਮਸਤੀ ਨਾਲ ਨਹਾਵੇ ਨਾ ਜਾਂ ਖੁੱਲਾ ਫਿਰੇ ਨਾ, ਤਾਂ ਉਹ ਉਹਦੇ ਬਿਨਾ ਪਸ਼ੂ ਬਣਦਾ ਨਹੀਂਗਾ।
ਹੂੰ ਹੂੰ ਬਣਦਾ ਵੀ ਨਹੀਂ, ਤੇ ਪਸ਼ੂ ਜੇ ਖੁੱਲੇ ਰਹਿਣਗੇ ਤਾਂ ਬਿਮਾਰੀ ਸਮਾਰੀ ਤੋਂ ਵੀ ਬਚੇ ਰਹਿੰਦੇ ਹਨਾ।
ਹਾਂ ਹਾਂ ਬਹੁਤ ਦੂਰ ਬਹੁਤ ਦੂਰ ਹੈ ਜੀ।
ਤੇ ਬਾਈ ਇਹ ਜਿਹੜਾ ਆਪਣਾ ਸਾਰਾ ਪ੍ਰੋਜੈਕਟ ਹੈ ਕਿੰਨੇ ਏਰੀਏ ਦੇ ਵਿੱਚ ਹੈ ਬਾਈ, ਦਿਖਾਈ ਇੱਧਰ ਕਰਕੇ।
ਇਹ ਆਪਣੀਆਂ ਇਹ ਚਾਰ ਕਨਾਲਾਂ ਬਣਦੀਆਂ ਨੇ ਬਾਈ, ਚਾਰ ਕਨਾਲਾਂ ਬਣਦਾ ਵੀ ਅੱਧਾ ਕਿੱਲਾ ਬਣਦਾ ਉੱਤੇ ਹੀ ਅੱਧੇ ਕਿੱਲੇ ਤੋਂ ਵੀ, ਜਾਣੀ ਕਿ ਆਪਾਂ ਮੰਨ ਲਾ ਵੀ ਚਾਰ ਕਨਾਲਾਂ ਬਣ।
ਅੱਛਾ, ਇਹ ਅੱਧਾ ਕਿੱਲਾ ਵਾਹਣ ਦਾ। ਹੂੰ, ਇਹ ਜਿੱਥੋਂ ਤਾਈਂ ਆਪਣੀ ਬਾਉਂਡਰੀ ਆ।
ਹਾਂਜੀ ਹਾਂਜੀ, ਬਾਉਂਡਰੀ ਜੇ ਆਪਣੀ ਜਾਲੀ ਲੱਗ ਵੱਜੀ ਵੀ ਹੈ।
ਠੀਕ ਹੈ ਜੀ। ਤੇ ਇਹ ਸਾਰਾ ਆਪਾਂ ਇਕੱਠਾ ਹੀ ਪ੍ਰੋਜੈਕਟ ਕੀਤਾ ਸੀਗਾ?
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਆਪਾਂ ਇੱਥੇ ਆਹ ਸ਼ੈੱਡ ਬਣਾਇਆ ਸੀ, ਫੇਰ ਲੈ ਕੇ ਆਏ ਸੀਗੇ? ਪਹਿਲਾਂ ਸਾਰਾ ਵੀ ਇਕੱਠਾ ਹੀ ਜਿਵੇਂ ਉਹ ਤੁਸੀਂ ਬਣਾ ਰੱਖਿਆ?
ਨਹੀਂ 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 ਨਹੀਂ, ਉਹ ਪਹਿਲਾਂ ਇਹ ਸਾਰਾ ਬਾਈ ਹੋਰੇ ਆਏ ਆਪਣਾ ਬੁੱਟਰ, ਉਹਨੇ ਪਹਿਲਾਂ ਆਪਣਾ ਸ਼ੈੱਡ ਬਣਾਇਆ।
ਹੂੰ, ਠੀਕ, ਆਹ ਸ਼ੈੱਡ ਬਣਾਇਆ ਉਹਨਾਂ ਨੇ।
ਉਹ ਵੀ ਮੈਂ ਹਾਂ ਇਹ ਸ਼ੈੱਡ ਸਾਡੇ ਉਰੇ ਨੇੜੇ ਤੇ ਹੈ ਨਹੀਂ ਕਿਤੇ, ਮੈਂ ਵੀਡੀਓ ਦੇਖਦਾ ਸੀ ਬਾਈ ਦੀਆਂ ਬੁੱਟਰ ਦੀਆਂ, ਤੇ ਉਹਨੂੰ ਫਿਰ ਮੈਂ ਉਹਦੇ ਮਗਰ ਪਿਆ ਰਿਹਾ ਛੇ ਮਹੀਨੇ, ਬੁਕਿੰਗ ਬਾਹਲੀ ਤੀ।
ਹੂੰ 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 ਠੀਕ ਹੈ।
ਉਹਨੂੰ ਆਖਿਆ ਵੀ ਜਿਵੇਂ ਮਰਜ਼ੀ ਕਰ ਵੀਰਾ ਬਣ ਕੇ ਇਹਨੂੰ ਕਰਕੇ, ਫਿਰ ਉਹ ਮੇਰਾ ਉਹ ਸ਼ੈੱਡ ਬਣਾ ਗਿਆ।
ਸ਼ੈੱਡ ਬਣਾ ਲਿਆ ਤੁਸੀਂ, ਸ਼ੈੱਡ ਤੇ ਖਰਚਾ ਕਿੰਨਾ ਆ ਗਿਆ ਆਪਣਾ?
ਹਾਂਜੀ, ਸ਼ੈੱਡ ਤੇ ਬਾਈ ਹੁਣ ਤੁਸੀਂ ਲਾ ਲਓ ਵੀ ਸਾਢੇ ਤਿੰਨ ਲੱਖ ਦਾ ਤਾਂ ਲੋਹਾ ਆ ਗਿਆ ਚਾਰ ਵਾਂਗੂ, ਤੇ ਢਾਈ ਲੱਖ ਰੁਪਇਆ ਬਾਈ ਦਾ ਤੇ ਬੁੱਟਰ ਦਾ, ਤੇ ਛੇ ਛੇ ਲੱਖ ਰੁਪਇਆ ਆ ਗਿਆ ਲੋਹੇ ਤੇ ਕਿਹੜੇ ਸ਼ੈੱਡ ਤੇ।
ਹੂੰ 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 ਠੀਕ।
ਆਪਣਾ ਜਿਹੜਾ ਮਟੀਰੀਅਲ ਹੈ, ਇੱਟਾਂ ਵਗੈਰਾ, ਮਿਸਤਰੀ, ਇਹ ਅੱਡਾ।
ਅੱਛਾ, ਇਹ ਖੁਰਨੀ ਇਹ ਖੁਰਨੀ ਵਗੈਰਾ ਬਣਾਈ ਹੈ ਜਿਹੜੀ ਆਪਾਂ ਥੱਲੇ ਫਰਸ਼ ਲਾਈ ਹੈ, ਇਹ ਅਲੱਗ ਤੋਂ ਹੈ?
ਹਾਂ, ਇਹ ਅਲੱਗ ਹੈ ਬਾਈ, ਇਹ ਅਲੱਗ ਹੈ।
ਇਹਦਾ ਕਿੰਨਾ ਖਰਚਾ ਆ ਗਿਆ ਹੋਣਾ?
ਇਹ ਯਾਰ ਹੁਣ ਬਈ ਕੱਲਾ ਕੱਲਾ ਜ਼ਿਆਦਾ ਟੋਟਲੀ ਆਪਣਾ ਸੋਲਾਂ ਲੱਖ ਰੁਪਏ, ਸੋਲਾਂ ਤੋਂ ਸਤਾਰਾਂ ਲੱਖ ਰੁਪਇਆ ਲੱਗ ਗਿਆ ਸਾਰਾ ਬਾਹਰ ਜਾਲੀ, ਲੋਹਾ ਲੋਹਾ
ਸਾਰਾ ਬਾਹਰ ਜਾਲੀ ਲੱਗ ਕੇ, ਜਿਵੇਂ ਉਹ ਆਪਾਂ ਪਸ਼ੂਆਂ ਦੇ ਨਹਾਉਣ ਵਾਸਤੇ ਬਣਾਇਆ ਉਹ।
ਹਾਂ ਹਾਂ, ਉਹ ਆਪਾਂ ਛੱਪੜ ਬਣਾਇਆ।
ਠੀਕ ਹੈ। ਤੇ ਇੱਧਰ ਬਾਈ ਨੇ ਕਮਰੇ ਵੀ ਇਹ ਵੀ ਵਿੱਚ ਹੀ ਤਿਆਰ ਕਰੇ ਆ, ਇਹ ਬੰਦੇ ਰੱਖਣ ਵਾਸਤੇ ਹਨਾ।
ਹੂੰ ਇਹ ਦੋ ਕੰਮ, ਹਾਂਜੀ ਵੀਰੇ, ਦੋ ਕਮਰੇ। ਹਾਂ ਇਹ ਹਾਂ, ਜੇ ਬੰਦਾ ਆਪਾਂ ਕੋਈ ਰੱਖਦੇ ਆ, ਜੇ ਉਹਨੇ ਸਮੇਤ ਉਹਦਾ ਪਰਿਵਾਰ ਹੈ, ਉਹ ਉਰੇ ਆਪਣੇ ਕੋਲੇ ਰਹਿ ਸਕਦਾ ਵੀ ਆਪਣੇ ਨਾਲ ਉਹਦਾ ਕੋਈ ਤਾਲੁਕਾਤ ਨਹੀਂ, ਉਹਦਾ ਅੱਡ ਰਵੇ।
ਠੀਕ ਹੈ। ਹੂੰ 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 ਠੀਕ ਹੈ ਜੀ।
ਹਾਂ।
ਤੇ ਇਹ ਜਿਹੜਾ ਹੁਣ ਪਸ਼ੂ ਜਿਹੜੇ ਤੁਸੀਂ ਜਾਨਵਰ ਲੈ ਕੇ ਆਏ ਹੋ, ਇਹ ਫਿਰ ਕਿੰਨੇ ਜਾਨਵਰ ਤੁਸੀਂ ਪਹਿਲੀ ਵਾਰੀ ਪਾਏ ਸੀਗੇ ਡੇਅਰੀ ਫਾਰਮ ਦੇ ਵਿੱਚ?
ਹੂੰ ਪਹਿਲੀ ਵਾਰੀ ਉਹ ਤਾਂ ਮੱਝਾਂ ਤਾਂ ਸਾਰੇ ਘਰ ਦੀ ਨਹੀਂ ਆ, ਤੇ ਆਹ ਮੱਝ ਮੰਗਾਈ ਆ ਹਰਿਆਣੇ ਚੋਂ ਆਈ ਆ ਇਹ, ਉਹ ਵੀ ਹਰਿਆਣੇ ਦੀ ਆ।
ਹੂੰ ਠੀਕ ਹੈ ਜੀ। ਹੂੰ ਠੀਕ ਹੈ,
ਉਹ ਪਿੱਛੇ ਪਹਿਲਾਂ ਲਿਆ ਸੀ ਮੈਂ, ਆਹ ਹੁਣ ਮੰਗਾਈ ਆ, ਥੋੜੇ ਦਿਨ ਹੀ ਹੋਏ ਨੇ ਕੁਛ ਨੂੰ, ਪੰਜ ਚਾਰ ਕੁ ਦਿਨ ਹੋਏ ਨੇ, ਤੇ ਉਹਨੂੰ ਹੋ ਗਏ ਤਿੰਨ ਮਹੀਨੇ ਮੰਗਾਈ ਨੂੰ।
ਠੀਕ ਹੈ।
ਆਹ ਆਪਣੀਆਂ ਘਰ ਦੀਆਂ ਨੇਗੀਆਂ।
ਹੂੰ
ਹਾਂ,
ਤੇ ਇਹ ਪਸ਼ੂ ਸ਼ੁਰੂ ਤੋਂ ਪਾਏ ਕਿੰਨੇ ਸੀ ਤੁਸੀਂ? ਕਹਿਣ ਦਾ ਮਤਲਬ ਵੀ ਜੇ ਕਿਸੇ ਨੇ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨਾ ਹੋਵੇ।
ਸ਼ੁਰੂ ਤੋਂ ਸ਼ੁਰੂ ਤੋਂ ਯਾਰ ਜੇ ਕਿਸੇ ਨੇ ਸ਼ੁਰੂ ਕਰਨਾਗਾ ਤਾਂ ਪੰਜ ਕੁ ਮੱਝਾਂ ਹੋਣ ਸੂਈਆਂ ਹੋਈਆਂ, ਨਾਲੇ ਤਾਂ ਤੇਰੀ ਕਬੀਲਦਾਰੀ ਚੱਲੂਗੀ, ਨਾਲੇ ਤੈਨੂੰ ਆਪ ਨੂੰ ਖੁੱਲਾ ਖਾਣ ਪੀਣ ਨੂੰ, ਦੁੱਧ ਰਿੜਕੋ ਉਹਦਾ, ਲੱਸੀ ਪੀਓ, ਆਪਣੀ ਦਹੀਂ ਮੱਖਣੀ ਖਾਓ, ਉਹ ਖਾਓ, ਨਾਲੇ ਤੇਰਾ ਇਹ ਪੰਜ ਮੱਝਾਂ ਇਹ ਸੂਈਆਂ ਨੇ, ਨਾਲੇ ਤੇਰੀ ਘਰ ਦੀ ਕਬੀਲਦਾਰੀ ਚਲਾਉਣਗੀਆਂ।
ਹੂੰ ਹੂੰ ਸੂਈਆਂ ਹੋਈਆਂ ਪੰਜ ਮੱਝਾਂ। ਹਾਂਜੀ। ਹੂੰ ਸਹੀ ਹੈ ਜੀ। ਵੀ ਪੰਜ ਮੱਝਾਂ ਤੋਂ ਆਪਾਂ ਕੰਮ ਸ਼ੁਰੂ ਕਰ ਸਕਦੇ।
ਯਾਰ ਮੈਂ ਤੈਨੂੰ ਪੰਜਾਬੀ 'ਚ ਦੱਸਾਂ, ਜ਼ਿਮੀਂਦਾਰ ਕੋਲ ਕਿਹੜਾ ਕੋਈ ਯਾਰ ਉਹ ਨੌਕਰੀ ਤੇ ਹੁੰਦਾ ਹੈ, ਉਹਦਾ ਖੇਤੀ ਨਾਲ ਆ।
ਹੂੰ
ਖੇਤੀ ਹੁਣ ਪਹਿਲਾਂ ਛੇ ਮਹੀਨੇ ਪੈਸੇ ਖਣਿਆਉਂਦੇ ਆ ਬਾਣ ਚ, ਫਿਰ ਇਕੱਠੇ ਕਰਦੇ ਆ, ਲੋੜ ਰੋਜ਼ ਹੀ ਰਹਿੰਦੀ ਹੈ।
ਹੂੰ ਫਿਰ ਇਕੱਠੇ ਕਰਦੇ ਆ, ਉਹਦਾ ਵੀ ਰੱਬ ਦਾ ਕੋਈ ਭਰੋਸਾ ਨਹੀਂ ਮੌਸਮ ਦਾ।
ਉਹ ਉਹ ਦੇਖੋ ਜੀ, ਉਹ ਉਹਦੀ ਉਹਦੇ ਹੱਥ ਹੈ ਗੱਲ ਵੀ ਉਸ ਗੱਲ ਵਾਂਗੂ ਵੀ ਐ ਇਹ ਸਾਈਡ ਬਿਜ਼ਨਸ ਹੈ।
ਹੂੰ
ਜੇ ਘਰੇ ਕੋਈ ਮਾੜੀ ਮੋਟੀ ਕਬੀਲਦਾਰੀ, ਜਵਾਕਾਂ ਦੀ ਮਾੜਾ ਮੋਟਾ ਕੋਈ ਕਿਤਾਬ ਦਵਾਉਣੀ ਵਾਲਾ ਕੋਈ ਪਰਾ ਉਰਾ ਜਾਣਾ, ਕਬੀਲਦਾਰੀ ਹੁੰਦੀ ਹੈ ਜ਼ਿਮੀਂਦਾਰਾਂ ਦੀ ਬਾਈ।
ਹੂੰ ਵੀ ਡੇਲੀ ਦੇ ਪੈਸੇ ਆਉਂਦੇ ਆ, ਡੇਲੀ ਦੇ ਪੈਸੇ ਆਉਂਦੇ ਆ।
ਹਾਂ, ਗੱਲ ਮੁਕਾਓ ਜੀ। ਹਾਂ, ਉਹ ਵੀ ਹੈ ਕੱਲਾ ਆਪਾਂ ਡੇਅਰੀ ਫਾਰਮ ਕਹਿ ਨਹੀਂ ਦਿੱਤਾ ਨਾ।
ਹੂੰ
ਤਿੰਨ ਵਜੇ ਉੱਠਦੇ ਆ ਸਵੇਰੇ, ਤਿੰਨ ਵਜੇ ਉੱਠ ਕੇ ਤਿੰਨ ਤਿੰਨ ਘੰਟੇ ਸਵੇਰੇ ਲੱਗਦੇ ਨੇ, ਤਿੰਨ ਕੁ ਸ਼ਾਮ ਨੂੰ ਲੱਗਦੇ ਨੇ।
ਹੂੰ ਹੂੰ ਠੀਕ ਹੈ, ਠੀਕ ਹੈ,
ਖੇਚਲਾ ਜ਼ਰੂਰ ਹੈਗੀ ਵੀ ਜੇ ਜੇ ਯਾਰ ਜਿੰਨੇ ਤੂੰ ਮੰਨ ਲੈ ਤਿੰਨ ਵਜੇ ਉੱਠਦਾ, ਤਿੰਨ ਤਿੰਨ ਵਜੇ ਉੱਠਦੇ ਨੇ, ਪੈਸੇ ਤੇਰੇ ਆਉਂਦੇ ਆ ਜੇ।
ਆਉਂਦੇ ਆ। ਠੀਕ ਆ।
ਹਾਂ।
ਤੇ ਪੰਜ ਮੈਸਾਂ ਤੋਂ ਆਪਾਂ ਜਿਵੇਂ ਕੰਮ ਕਹਿੰਦੇ ਆ ਸ਼ੁਰੂ ਕਰ ਸਕਦਾ ਹਨਾ।
ਹੂੰ ਹੂੰ
ਤੇ ਬਾਈ ਫਿਰ ਦੁੱਧ ਕਿੰਨਾ ਕੁ ਪਾ ਦਿੰਦੇ ਆ ਤੇ ਇਨਕਮ ਦਾ ਸੋਰਸ ਕਿਵੇਂ ਹੁੰਦਾ, ਕਿੰਨੀ ਕੁ ਵੀ ਦੁੱਧ ਕਿੰਨੇ ਦਾ ਪਾ ਦਿੰਦੇ ਆ, ਸੇਵਿੰਗ ਕਿੰਨੀ ਕੁ ਹੋ ਜਾਂਦੀ ਆ?
ਇਨਕਮ ਤਾਂ ਯਾਰ ਜੇ ਮੈਂ ਯਾਰ ਪੰਜਾਬੀ ਦੱਸਦਾ ਤੈਨੂੰ ਗੱਲ ਇੱਕ, ਜਿਵੇਂ ਇੱਕ ਮੱਝ ਥੱਲੇ ਬਾਰਾਂ ਲੀਟਰ ਦੁੱਧ ਆ, ਛੇ ਲੀਟਰ ਦੇ ਉਹਨੇ ਪੈਸੇ ਖਾਣੇ ਨੇ ਆਪਦੇ, ਛੇ ਲੀਟਰ ਤੈਨੂੰ ਬਚਦਾ, ਪੂਰੀ ਅੱਧੋ ਅੱਧ ਹੋ ਜਾਂਦਾ ਬਸ।
ਹੂੰ ਠੀਕ ਹੈ। ਹੂੰ ਠੀਕ ਹੈ। ਅੱਧੋ ਅੱਧੋ ਅੱਧ ਹੋ ਜਾਂਦਾ। ਠੀਕ ਹੈ।
ਚੱਲ ਲਾ ਲਾ ਅੱਧਾ ਨਹੀਂ ਲਾ ਵੀ ਸੌ ਚੋਂ ਚਾਲੀ ਪਰਸੈਂਟ ਲਾ ਲਾ ਵੀ ਸੱਠ ਪਰਸੈਂਟ ਪਸ਼ੂ ਹਾਂ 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 ਹੂੰ
ਖਾ ਜਾਂਦਾ। ਵੀ ਬਾਈ ਦੇ ਕਹਿਣ ਦਾ ਮਤਲਬ ਹੈ ਵੀ ਜੇ ਸੌ ਸੌ ਰੁਪਈਆ ਆਪਾਂ ਕਮਾਉਣੇ ਆ ਨਾ, ਵਿੱਚੋਂ ਵੀ ਸੱਠ ਰੁਪਈਏ ਸੱਠ ਰੁਪਈਏ ਖਰਚਾ ਆ ਜਾਂਦਾ, ਚਾਲੀ ਰੁਪਈਏ ਆਪਾਂ ਨੂੰ ਬਚ ਜਾਂਦੇ ਆ।
ਹਾਂ ਚਾਲੀ ਰੁਪਏ, ਚਾਲੀ ਬਚਦੇ ਨੇ, ਚਾਲੀ ਪੈਸੇ, ਚਾਲੀ ਰੁਪਏ ਬਚ ਬਚਦੇ ਨੇ ਬਚਦੇ ਨੇ ਤੇ ਕਿੰਨੇ ਪਾ ਲਏ।
ਵੀ ਪਸ਼ੂ ਭਾਵੇਂ ਆਪਾਂ ਕਿੰਨੇ ਹੀ ਪਾਲ ਗਏ, ਪਰ ਜੇ ਕੰਮ ਸ਼ੁਰੂ ਕਰਨਾ ਹੋਵੇ ਵੀ ਘੱਟੋ ਘੱਟ ਆਪਾਂ ਪੰਜ ਪਸ਼ੂਆਂ ਤੋਂ ਕਰ ਸਕਦੇ ਆ, ਹਨਾ?
ਹੂੰ ਇਹ ਵੀ ਨਹੀਂ ਹੈਗਾ ਬਾਈ ਵੀ ਹੁਣ ਜੇ ਆਪਾਂ ਡੇਅਰੀ ਫਾਰਮ ਵਾਲਾ ਵੀ ਦੋ ਬੰਦੇ ਰੱਖ ਲਏ, ਆਪਾਂ ਨੂੰ ਜਾਣ ਦੀ ਲੋੜ ਨਹੀਂ ਨਾ, ਆਪ ਵੜਨਾ ਪਊ ਵੀਰੇ, ਵੜਨਾ ਪਊਗਾ, ਆਪ ਨੂੰ ਤਾਂ ਵੜਨਾ ਹੀ ਪੈਣਾ।
ਵੀ ਆਪ ਨੂੰ ਵਿੱਚ ਵੜਨਾ ਪੈਣਾ। ਠੀਕ ਹੈ, ਵੀ ਤਜਰਬਾ ਫੇਰ ਹੀ ਹੋਣਾ, ਨੌਲੇਜ ਵੀ ਆਪਣੀ ਫੇਰ ਹੀ ਵਧਣੀ ਹੈ।
ਹੂੰ ਨਾ
ਜੇ ਆਪਾਂ ਅੰਦਰ ਬੈਠੇ ਰਵਾਂਗੇ ਕੋਈ ਕੰਮ ਫਿਰ ਤਾਂ ਖਰਾਬ ਹੋਣ ਲੱਗ ਜਾਣਾ, ਹਨਾ?
ਨਾ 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 ਫੇਰ ਨਹੀਂ, ਫੇਰ ਨਹੀਂ, ਫੇਰ।
ਬਾਈ ਆਪਾਂ ਲਗਭਗ ਗੱਲਾਂ ਕਰ ਲਈਆਂ, ਹਨਾ? ਹੁਣ ਜਿਵੇਂ ਆਹ ਖੁਰਨੀ ਬਣਾਈ ਆ ਆਪਾਂ, ਇਹ ਕਿਵੇਂ ਆਪਣੇ ਦਿਮਾਗ 'ਚ ਆਈਡੀਆ ਆਇਆ ਵੀ ਤੁਸੀਂ ਢਾਲੂ ਵੀ ਰੱਖੀ ਹੈ ਥੋੜੀ ਜੀ?
ਹੂੰ ਹੂੰ
ਕਈਆਂ ਦੇ ਮੈਂ ਦੇਖਿਆ ਸਿੱਧੀ ਹੁੰਦੀ ਹੈ, ਤੇ ਇਹਦੀ ਜਿਹੜੀ ਵਿਚਾਲੜੀ ਆਹ ਦਿਖਾਈ ਬਾਈ ਸਾਰਾ, ਵੀ ਇਹਦੇ ਵਿਚਾਲੇ ਜਿਹੜਾ ਆਪਾਂ ਗੈਪ ਰੱਖਿਆ, ਦੂਰੀ ਰੱਖੀ ਹੈ, ਇਹ ਕਿੰਨੀ ਕੁ ਰੱਖਣੀ ਚਾਹੀਦੀ ਹੈ?
ਆਈਡੀਆ ਤਾਂ ਹੂੰ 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 ਇਹ ਯਾਰ ਵੀ ਸਾਥੋਂ ਥੋੜਾ ਜਿਹਾ ਵੱਧ ਰੱਖਿਆ ਗਿਆ ਥਾਂ ਇਹ।
ਥੋੜਾ ਥੋੜਾ ਵੱਧ ਰੱਖਿਆ ਗਿਆ ਇਹ।
ਹਾਂ, ਇਹ ਊਂ ਇਹ ਅਸੀਂ ਬਾਰਾਂ ਫੁੱਟ ਕਰਤਾ, ਦਸ ਚ ਚਾਹੀਦਾ।
ਹੂੰ
ਦੋ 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 ਫੁੱਟ ਦੀਆਂ ਖੋਲਣੀਆਂ ਹੋ ਗਿਆ, ਚਾਰ ਫੁੱਟ ਰਿਹਾ, ਛੇ ਫੁੱਟ ਦਾ ਰੱਖ ਲਓ ਰਸਤਾ ਸਾਦਾ।
ਠੀਕ ਹੈ, ਦਸ ਫੁੱਟ ਚਾਹੀਦਾ। ਹੂੰ ਹੂੰ
ਹੁਣ ਆਇਆ ਵੀ ਬਈ ਹੁਣ ਬੰਦਾ ਜੇ ਡੰਗਰ ਵੱਧਦੇ ਨੇ, ਟੋਕਰਿਆਂ ਨਾਲ ਕਿੰਨਾ ਕੁ ਟਾਈਮ ਕੱਖ ਪਾਊਗਾ।
ਹੂੰ
ਇਹ ਉਰੋਂ ਅਸੀਂ ਚੜ੍ਹਦਾ ਕਰਿਆ, ਸਾਡੇ ਪੰਜਾਬੀ ਚ ਕਹਿੰਦੇ ਫੀਟਰ ਰੇੜਾ, ਫੀਟਰ ਰੇੜਾ ਚ ਫੀਟਰ ਚਾੜ ਲਓ ਚਾਹੇ ਲੋਡਰ, ਐਂ ਚਾੜ ਕੇ ਹਾਂ ਉਧਰ ਦੀ ਉੱਤਰ ਜੂਗਾ ਕੱਖਾਂ ਦਾ ਫਰਕ।
ਫਿੱਟਰ ਰੇੜਾ ਚੜ ਜਾਂਦਾ ਬਾਈ ਉਹ ਉੱਥੋਂ ਦੀ। ਹੂੰ ਨਹੀਂ, ਫਿੱਟਰ ਰੇੜਾ ਹੀ ਕਹਿੰਦੇ ਆ ਬਾਈ ਆਪਾਂ ਵੀ। ਉਧਰ ਦੇ ਉੱਤਰ ਜੂ ਬਾਈ ਕਹਿੰਦਾ ਪੱਠੇ ਉਹਦੇ ਵਿੱਚ ਲੱਦ ਕੇ ਲਿਆਉਣੇ ਆ ਆਪਾਂ ਤੇ ਸਿੱਧਾ ਚੱਲ ਜਾਂਦਾ।
ਹਾਂ ਹਾਂ, ਇਹ ਦੁਆ ਉਰੇ ਲਾਹੋ, ਉਰੇ ਲਾ ਕੇ ਉਦੋਂ ਬਾਅਦ ਆ ਫੌੜਾ ਪਿਆ ਵੱਡਾ ਚੱਬਰ ਕੱਤਾ ਕਹਿ ਲਓ, ਬਸ ਉਦੋਂ ਬਾਅਦ ਡੰਗਰਾਂ ਮੂਹਰੇ ਕਰ ਦਿਓ।
ਠੀਕ ਹੈ। ਹੂੰ ਹੂੰ ਤੇ ਬਾਈ ਜਿਹੜੀਆਂ ਆਹ ਲਾਈਆਂ ਆਪਾਂ ਪਾਈਪਾਂ, ਇਹ ਕਿੰਨੇ ਕਿੰਨੇ ਇਹਨਾਂ ਦੇ ਵਿੱਚ ਇਹ ਸੰਨ ਕਿੰਨਾ ਕਿੰਨਾ ਇਹ ਜ਼ਿਆਦਾ ਰੱਖੀ ਗਈ?
ਹੂੰ ਇਹ ਵੀ ਮੇਥੋਂ ਜ਼ਿਆਦਾ ਰੱਖੀ ਗਈ, ਇਹ ਵੀ ਇਹ ਡੇਢ ਫੁੱਟ ਤੇ ਰੱਖੇ। ਇਹ ਮੈਂ ਰੱਖਿਆ ਤੇ ਕਈ ਵਾਰੀ ਮੈਂ ਕੋਈ ਮੱਝ ਦਾ ਸਿੰਗ ਸੁੰਗ ਤੋੜਦੇ ਨੇ ਕਿਤੇ ਪਾ।
ਠੀਕ ਹੈ,
ਇਹ ਗਾਈ ਨੂੰ ਤਾਂ ਸਵਾ ਕੁ ਫੁੱਟ ਚਾਹੀਦਾ, ਗਾਈ ਨੂੰ ਸਵਾ ਸਵਾ ਕੁ ਫੁੱਟ ਰੱਖ ਲਓ, ਮੱਝ ਨੂੰ ਡੇਢ ਫੁੱਟ ਦਾ ਰੱਖ ਲਓ।
ਗਾਈ ਨੂੰ ਸਵਾ ਕੁ ਫੁੱਟ। ਹੂੰ ਮੱਝ ਨੂੰ।
ਇਹ ਵੀ ਇੱਥੋਂ ਥੋੜਾ ਜ਼ਿਆਦਾ ਰੱਖਿਆ ਗਿਆ, ਕਿਉਂ ਹੌਲੀ ਹੌਲੀ ਪ੍ਰੈਕਟੀਕਲ ਕਰਾਂਗੇ। ਹਾਂ, ਹੁਣ ਦੋ ਵਾਰ ਆਪਾਂ ਬੁੱਟਰ ਸਾਹਿਬ ਨੂੰ ਬੁਲਾਵਾਂਗੇ, ਇਹ ਸੈੱਟ ਆਪਾਂ ਹੋਰ ਵੀ ਵੱਡਾ ਕਰਾਵਾਂਗੇ।
ਨਹੀਂ ਬਾਈ, ਮੈਨੂੰ ਤੁਹਾਡੀ ਨਾ ਇੱਕ ਗੱਲ ਬਹੁਤ ਵਧੀਆ ਲੱਗੀ।
ਹੂੰ
ਕਈ ਬੰਦੇ ਹੁੰਦੇ ਆ ਹਨਾ, ਜਿਵੇਂ ਤੁਸੀਂ ਆਖਿਆ ਵੀ ਆਪਾਂ ਆਹ ਜਿਵੇਂ ਦਿਖਾਈ ਬਾਈ, ਜਿਵੇਂ ਕਹਿੰਦੇ ਵੀ ਆਪਾਂ ਆਹ ਰੱਖਤੀ ਜੀ, ਅਸੀਂ ਤਾਂ ਇੰਨੀ ਰੱਖਾਂਗੇ।
ਹੂੰ
ਤੁਸੀਂ ਉਹ ਗੱਲਾਂ ਕਵਰ ਕਰੀ ਜਾਂਦੇ ਹੋ ਹਨਾ, ਵੀ ਸਾਥੋਂ ਭਾਈ ਗਲ ਵੀ ਗਲਤ ਨਹੀਂ ਆਪਾਂ ਕਹਿੰਦੇ, ਜ਼ਿਆਦੇ ਰੱਖੀ ਗਈ।
ਨਹੀਂ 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 ਹਾਂ ਹਾਂ ਹੂੰ ਹੂੰ ਇਹ ਹੂੰ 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 ਇਹ ਹੈਗਾ, ਹਾਂ ਹੈਗਾ ਹੈਗਾ ਹੈਗਾ।
ਜਿਵੇਂ ਇਹਦੇ ਵਿੱਚ ਤੁਸੀਂ ਗੈਪ ਕਿਹਾ ਵੀ ਇਹ ਵੀ ਥੋੜਾ ਜਿਹਾ ਘੱਟ ਹੁੰਦਾ ਹਨਾ, ਤਾਂ ਤੁਸੀਂ ਥੋੜਾ ਜਿਹਾ ਜ਼ਿਆਦੇ ਰੱਖਿਆ ਗਿਆ।
ਹੂੰ ਇਹ ਹੋਰ ਆ ਬਈ, ਹੁਣ ਆਪਾਂ ਉਹਨੂੰ ਬੁਲਾਵਾਂਗੇ ਬੁੱਟਰ ਨੂੰ, ਆਪਾਂ ਇਹ ਹੋਰ ਵੱਡਾ ਕਰਨਾ ਹੈ।
ਹੂੰ ਹੂੰ
ਹਾਲੇ ਯਾਰ ਪਤਾ ਕੀ ਹੈ ਬਈ, ਸਟੈਪ ਬਾਈ ਸਟੈਪ ਨੌਲੇਜ ਆਉਂਦੀ ਹੈ। ਹੁਣ ਸਾਨੂੰ ਉਦੋਂ ਐਂ ਸੀਗਾ ਵੀ ਜਗ੍ਹਾ ਆਪਾਂ ਵੱਧ ਛੱਡ ਲਈ, ਹੁਣ ਐਂ ਲੱਗਦਾ ਵੀ ਜਗ੍ਹਾ ਆਪਾਂ ਤੋਂ ਘੱਟ ਰਹਿ ਗਈ।
ਇਹ ਹੂੰ ਘੱਟ ਰਹਿ ਗਈ।
ਹਾਂ,
ਇਹ ਗੱਲ ਆਪਾਂ ਸ਼ੁਰੂ 'ਚ ਕਹੀ ਸੀ ਵੀ ਜੇ ਆਪਾਂ ਕੰਮ ਕਰਨਾ ਹੈ ਨਾ, ਆਪਾਂ ਨੂੰ ਕੰਮ ਦੇ ਵਿੱਚ ਵੜਨਾ ਪੈਣਾ।
ਵਿੱਚ ਵੜਨਾ ਪੈਣਾ ਫਿਰ।
ਤੇ ਉਹ ਬਾਈ ਨਾਲ ਨਾਲ ਹੀ ਤਜਰਬਾ ਆਪਣੇ ਨਾਲ ਸ਼ੇਅਰ ਵੀ ਕਰੀ ਜਾਂਦਾ ਵੀ ਸਾਥੋਂ ਆਹ ਕੰਮ ਐਂ ਕਰਨਾ ਸੀ, ਥੋੜਾ ਜਿਹਾ ਐਂ ਹੋ ਗਿਆ ਨਾ।
ਹਾਂ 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 ਹਾਂ
ਵੀ ਜਿਵੇਂ ਜਿਵੇਂ ਆਪਾਂ ਕੰਮ ਕਰਾਂਗੇ ਨਾ, ਉਵੇਂ ਸਿੱਖਣ ਨੂੰ ਆਪਾਂ ਨੂੰ ਮਿਲੂਗਾ।
ਹੂੰ ਹੂੰ ਹੂੰ।
ਤੇ ਬਾਈ ਉਹ ਉਧਰ ਨਿਗਾਹ ਮਰਾ ਦੇ, ਉਹ ਫਿਰ ਛੱਪੜ ਵੀ ਆਪਾਂ ਸਪੈਸ਼ਲ ਪੱਕਾ ਹੀ ਕਰਤਾ ਹੈ ਮੱਝਾਂ।
ਉਹ ਹਾਂ, ਉਹ ਛੱਪੜ ਪੱਕਾ ਗਾ ਮੱਝਾਂ ਵਾਸਤੇ, ਉਧਰੋਂ ਮੋਟਰ ਦਾ ਪਾਣੀ ਤਾਜ਼ਾ ਡਿੱਗਦਾ, ਉਧਰ ਦੀ ਨਿਕਲ ਹੀ ਜਾਂਦਾ।
ਹੂੰ ਹੂੰ ਠੀਕ ਹੈ।
ਹੂੰ
ਤੇ ਬਾਈ ਇਹ ਸ਼ੈੱਡ ਦੇ ਵਿੱਚ ਆਪਣੇ ਜਾਨਵਰ ਕਿੰਨੇ ਕੁ ਫਿਰ ਖੜ ਜਾਂਦੇ ਆ?
ਜਾਨਵਰ ਇਹ ਆਪਾਂ ਤਾਂ ਕਰਿਆ ਤਾਂ ਹੈਗਾ ਵੀ ਸੱਠ ਸੱਤਰ ਪਸ਼ੂਆਂ ਦਾ, ਸੱਤਰ ਕੁ ਪਸ਼ੂਆਂ ਦਾ ਹੈਗਾ।
ਹੂੰ ਇਹ ਆਪਾਂ ਕਿਉਂ ਲਾਇਆ ਮਿਊਜ਼ਿਕ ਸਿਸਟਮ ਕਿਉਂ ਲਾਇਆ?
ਇਹ ਮਿਊਜ਼ਿਕ ਸਿਸਟਮ ਐ ਲਾਇਆ ਬਾਈ, ਜਦੋਂ ਸਵੇਰੇ ਤਿੰਨ ਵਜੇ ਉੱਠਦੇ ਆ, ਉਦੋਂ ਜਪਜੀ ਸਾਹਿਬ ਲਾ ਦਿੰਦੇ ਆ।
ਹੂੰ, ਠੀਕ ਹੈ।
ਫਿਰ ਦੁਪਹਿਰੇ ਆਪਾਂ ਕੀਰਤਨ ਲਾ ਦਿੰਦੇ ਆ।
ਹੂੰ,
ਫਿਰ ਜਦੋਂ ਸ਼ਾਮ ਨੂੰ ਧਾਰਾਂ ਕੱਢਣ ਲਾਵਾਂਗੇ, ਉਦੋਂ ਰਹਿਰਾਸ ਲਾ ਦਾਂਗੇ।
ਉਦੋਂ ਰਹਿਰਾਸ ਲਾ। ਲਓ ਵੀ ਆ ਵੀ ਤੁਸੀਂ ਵਿਖਾ ਬਾਈ, ਇੱਕ ਵਾਰੀ ਫੇਰ ਦਿਖਾ। ਬਾਈ ਨੇ ਕਿੱਡਾ ਸੋਹਣਾ ਕੰਮ ਕੀਤਾ, ਕਹਿੰਦਾ ਵੀ ਇੱਥੇ ਗੁਰਬਾਣੀ ਚੱਲਦੀ ਰਹਿੰਦੀ ਆ ਆਪਣੇ ਡੇਅਰੀ ਫਾਰਮ ਦੇ ਵਿੱਚ।
ਹਾਂ ਹਾਂ,
ਊਂ ਵੀ ਬਾਈ ਤੁਸੀਂ ਉਹ ਉਧਰ ਮਾਹੌਲ ਵੇਖ ਲਓ, ਇੱਧਰ ਪੂਰੇ ਜਾਨਵਰ ਕੁੱਕੜ ਕਾਕੜ ਪੂਰੇ ਫਿਰਦੇ ਆ, ਪਰਲੇ ਪਾਸੇ ਛੱਪੜ ਬਣਾਇਆ, ਛੱਪੜ ਦੇ ਵਿੱਚ ਵੀ ਬਤਕਾਂ ਫਿਰਦੀਆਂ, ਉਹ ਵੀ ਆਪਾਂ ਤੁਹਾਨੂੰ ਜਾ ਕੇ ਦਿਖਾ ਦੇਣਾ, ਤਰੀਆਂ ਫਿਰਦੀਆਂ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਮਾਹੌਲ ਚਾਹੀਦਾ ਹੁੰਦਾ ਨਾ ਆਪਣੇ ਜਾਨਵਰ ਨੂੰ ਖੁੱਲਾ ਸਟ੍ਰੈਸ ਫ੍ਰੀ ਵਾਲਾ, ਉਹ ਇੱਥੇ ਬਾਈ ਨੇ, ਤਾਰੀ ਭੁੱਲਰ ਨੇ ਬਾਈ ਨੇ ਕਰਿਆ ਹੋਇਆ। ਤੇ ਬਾਈ ਸਰਪੰਚ ਵੀ ਹੈ ਪਿੰਡ ਦੇ ਹਨਾ, ਮੈਨੂੰ ਇਹ ਗੱਲ ਪਹਿਲਾਂ ਪਤਾ ਪਤਾ ਨਹੀਂ ਸੀਗੀ। ਤੇ ਬਾਕੀ ਬਾਈ ਫਾਰਮ ਚਾਰੇ ਚਾਰੇ ਪਾਸੇ ਫਾਰਮ ਦਿਖਾ ਦੇ ਇੱਕ ਵਾਰੀ, ਬਾਉਂਡਰੀ ਵਾਲ ਤੋਂ ਲੈ ਕੇ। ਤੇ ਬਾਈ ਜੇ ਪਸ਼ੂ ਪਾ ਕੇ ਸਾਰਾ ਡੇਅਰੀ ਫਾਰਮ ਦਾ ਖਰਚਾ ਫੇਰ ਕਿੰਨਾ ਕੁ ਆ ਗਿਆ ਹੋਣਾ, ਇਨਵੈਸਟਮੈਂਟ ਕਹਿ ਲਈਏ ਆਪਾਂ ਕੋਈ ਕੰਮ ਸ਼ੁਰੂ ਕਰਦਾ?
ਇਹ ਵੀਰੇ ਪਤਾ ਕੀ ਹੈ, ਇਹ ਮੱਝਾਂ ਤਾਂ ਘਰ ਦੀਆਂ ਦੀਆਂ, ਜਿਹੜੇ ਦੋ ਮੱਝਾਂ ਇਹ ਮੰਗਾਈਆਂ ਦੇ ਅੱਡ, ਉਹ ਤੋਂ ਬਿਨਾ ਆਪਣਾ ਉਰੇ ਸੋਲਾਂ ਤੋਂ ਸਤਾਰਾਂ ਲੱਖ ਰੁਪਏ ਲੱਗਿਆ ਮੱਝਾਂ ਤੋਂ ਬਿਨਾ।
ਹੂੰ ਹੂੰ ਮੱਝਾਂ ਤੋਂ ਬਿਨਾ, ਮੱਝਾਂ ਤੋਂ ਬਿਨਾ ਸੋਲਾਂ ਸਤਾਰਾਂ ਲੱਖ ਰੁਪਇਆ ਲੱਗ ਗਿਆ।
ਹਾਂ,
ਬਾਕੀ ਜੇ ਜਾਨਵਰਾਂ ਦਾ ਆਪਾਂ ਆਈਡੀਆ ਵੀ ਲੈ ਸਕਦੇ ਆਂ ਵੀ ਜਾਨਵਰ ਕਿੰਨੇ ਕੁ ਦੇ ਆਉਂਦੇ ਆ ਜੇ ਆਪਾਂ ਪੰਜ ਪਸ਼ੂਆਂ ਤੋਂ ਸ਼ੁਰੂ ਕਰੀਏ।
ਆਈਡੀਆ ਕਿ ਲਾ ਲਓ ਤੁਸੀਂ ਬਾਈ, ਸਵਾ ਲੱਖ ਦੀ ਆ ਮੱਝ ਆਈ ਦੀ ਆਪਣੀ ਝੋਟੀ, ਤੇ ਡੇਢ ਲੱਖ ਦੀ ਉਹ ਵੱਡੀ ਮੱਝ ਆਈ, ਉਹ ਹਰਿਆਣੇ ਦੀ ਆ।
ਹੂੰ, ਵੀ ਡੂਢ ਤੋਂ ਲੈ ਕੇ ਸਵਾ ਲੱਖ, ਕੋਈ ਪੌਣੇ ਦੋ ਲੱਖ, ਦੋ ਲੱਖ ਦੇ ਵਿੱਚ ਵਿੱਚ ਜਾਨਵਰ ਆਪਣੇ ਆ ਜਾਂਦੇ ਆ, ਉਹਦਾ ਜਾਨਵਰ ਦੇ ਹਿਸਾਬ ਨਾਲ ਹੁੰਦਾ ਹਨਾ।
ਹਾਂ ਹਾਂ, ਆ ਜਾਂਦੇ ਆ। ਹਾਂ
ਤੇ ਲਓ ਜੀ ਆਪਾਂ ਲਗਭਗ ਸਾਰੀਆਂ ਗੱਲਾਂ ਬਾਈ ਨਾਲ ਕਰ ਲਈਆਂ, ਕੋਈ ਗੱਲ ਰਹਿ ਵੀ ਜਾਂਦੀ ਹੈ ਉਹ ਤੁਸੀਂ।
ਹੂੰ। ਬਾਕੀ ਹੋਰ ਵੀ ਯਾਰ, ਹੋਰ ਵੀ ਛੋਟੀ ਕਹਿਣਾ ਮੈਂ ਵੀ ਜੇ ਮਤਲਬ ਛੋਟਾ ਕਿਸਾਨ ਆਗਾ, ਉਹ ਦੋ ਮੱਝਾਂ ਲੈ ਕੇ ਆਪਦੀ ਬਰੀਡ ਗਾਹਾਂ ਵੀ ਤਿਆਰ ਕਰ ਸਕਦਾ।
ਹੂੰ ਹੂੰ
ਇਹ ਤਾਂ ਹੈ ਨਹੀਂਗਾ ਬਾਈ ਵੀ ਆਪਾਂ ਰਾਤੋਂ ਰਾਤ ਚ ਅਮੀਰ ਹੋ ਜਾਂਗੇ।
ਸਹੀ ਹੈ ਜੀ। ਤੇ ਨਾ ਹੀ ਐਂ ਹੋ ਸਕਦਾ ਵੀ ਆਪਾਂ ਇੱਕੇ ਦਮ ਦਸ ਪਸ਼ੂ ਵੀਹ ਪਸ਼ੂ ਲਿਆ ਕੇ ਸ਼ੁਰੂ ਕਰ ਲਈਏ ਹਨਾ।
ਨਹੀਂ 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 ਨਹੀਂ, ਇਹ ਤਾਂ ਹੌਲੀ ਹੌਲੀ ਸਟੈਪ ਬਾਈ ਸਟੈਪ ਚੱਲੂਗਾ।
ਲਓ ਜੀ ਇਹ ਇਹ ਵੀਡੀਓ ਦੇ ਵਿੱਚ ਨਾ ਆਪਾਂ ਨੂੰ ਇੱਕ ਗੱਲ ਹੀ ਹਾਈਲਾਈਟ ਕਰੀ ਹੈ ਬਾਈ ਨੇ ਵੀ ਸਟੈਪ ਵਾਈਜ਼ ਚੱਲੋ, ਇੱਕੇ ਦਮ ਕੰਮ ਨਾ ਕਰੋ, ਪਹਿਲਾਂ ਉਹਦੀ ਨੌਲੇਜ ਲਓ, ਕੰਮ ਦੇ ਵਿੱਚ ਆਓ, ਸਿੱਖੋ, ਡੇਅਰੀ ਫਾਰਮਾਂ 'ਚ ਤੁਸੀਂ ਜਾਓ ਵੀ ਦੇਖੋ, ਟ੍ਰੇਨਿੰਗ ਲਓ ਹਨਾ, ਫੇਰ ਇਹ ਕੰਮ ਕਰੋ, ਬਾਕੀ ਆਪ ਕੰਮ ਕਰੋ।
ਹਾਂ ਹਾਂ, ਹੂੰ, ਬਸ ਸਿੱਖੋ। ਹੂੰ ਹੂੰ, ਬਸ।
ਤੇ ਇਹ ਐਸੇ ਦੇ ਨਾਲ ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਸਾਰਿਆਂ ਦਾ।